ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਡੀਲਰ ਮੁਰਦਾਬਾਦ, ਡੀਲਰ।
ਕੀ ਨਾਮ ਹੈ ਤੁਹਾਡਾ?
ਸੋਨੀਆ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਇੱਥੇ ਲਾਦੀਆਂ ਹੈਬੋਵਾਲ ਖੁਸ਼ੀ ਇਨਕਲੇਵ 'ਚ।
ਤੇ ਇੱਥੇ ਕੀ ਪ੍ਰੋਬਲਮ ਤੁਹਾਨੂੰ ਆ ਰਹੀ ਹੈ?
ਸਾਨੂੰ ਪਿੱਛੇ 2 ਮਹੀਨੇ ਤੋਂ ਨਾ ਲਾਈਟ ਮਿਲਦੀ ਪਈ ਹੈ, ਨਾ ਪਾਣੀ ਮਿਲਦਾ ਪਿਆ।
ਤੇ ਜਦੋਂ ਤੁਸੀਂ ਜਗ੍ਹਾ ਲਈ ਸੀ, ਉਦੋਂ ਲਾਈਟ ਪਾਣੀ ਸੀਗਾ?
ਉੱਥੇ ਸਭ ਕੁਝ ਆਂਦਾ ਸੀਗਾ। ਸਾਨੂੰ ਆਹ ਖੰਭੇ ਦਿਖਾਏ ਗਏ, ਸਾਨੂੰ ਸੀਵਰੇਜ ਦਿਖਾਏ ਗਏ, ਸਾਰਾ ਕੁਝ ਵੀ ਇੱਥੇ ਸਾਰੀ ਸੁਵਿਧਾ ਹੈ। ਪਰ ਬਾਅਦ ਦੇ ਵਿੱਚ ਹੌਲੀ ਹੌਲੀ ਕਰਦੇ ਕਰਦੇ ਪ੍ਰੋਬਲਮ ਆਣੀ ਸ਼ੁਰੂ ਹੋ ਗਈ। ਜਦੋਂ ਅਸੀਂ ਕਹਿੰਦੇ ਸੀ ਹੋ ਜਾਏਗਾ, ਸੋਲਵ ਹੋ ਜਾਏਗਾ, ਪਰ ਕੁਝ ਨਹੀਂ ਹੋਇਆ।
ਬੱਚਿਆਂ ਦੀ ਪੜ੍ਹਾਈ ਕਿੱਦਾਂ ਚੱਲ ਰਹੀ ਹੈ?
ਬੱਚੇ ਇਸ ਤਰ੍ਹਾਂ ਹੀ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਪੂਰੀ ਰਾਤ। ਗਰਮੀ ਦੇ ਵਿੱਚ ਸਾਰੇ ਬੱਚੇ, ਛੋਟੇ ਛੋਟੇ ਬੱਚੇ ਆ, ਵੱਡੇ ਬੱਚੇ ਸਕੂਲ ਜਾਣ ਵਾਲੇ ਆ, ਉਹਨਾਂ ਦੀ ਕੋਈ ਨੀਂਦ ਨਹੀਂ ਪੂਰੀ ਹੁੰਦੀ, ਪੜ੍ਹਾਈ ਤੇ ਪੂਰਾ ਅਸਰ ਪੈਂਦਾ ਪਿਆ। ਪਿੱਛੇ ਅੱਗੇ ਹੁਣ ਪੇਪਰ ਪਹਿਲੇ ਹੋ ਕੇ ਗਏ ਨੇ, ਹੁਣ ਅਗਲੇ ਪੇਪਰ ਆਉਣ ਵਾਲੇ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ 2 ਮਹੀਨੇ ਤੋਂ ਲਾਈਟ ਨਹੀਂ ਆ ਰਹੀ, ਤੇ ਕਿਸ ਤਰ੍ਹਾਂ ਪਾਣੀ, ਰੋਟੀ ਪਾਣੀ ਕਿੱਦਾਂ ਤੁਹਾਡਾ ਸਿਸਟਮ ਚੱਲਦਾ?
ਦਿਨੇ ਦਿਨੇ ਜਿੰਨਾ ਥੋੜਾ ਬਹੁਤਾ ਹੋ ਜਾਂਦਾ ਹੈ, ਆਸੇ-ਪਾਸੇ ਖੇਤ ਹੈ, ਉਹਨਾਂ ਦੇ ਵੀ ਜਿਹੜੀਆਂ ਮੋਟਰਾਂ ਲੱਗੀਆਂ, ਜਦੋਂ ਚਲਦੀਆਂ ਨੇ, ਸਾਰੇ ਜਣੇ ਉੱਥੋਂ ਦੀ ਹੌਲੀ ਹੌਲੀ ਕਰਕੇ ਬਾਲਟੀ ਬਾਲਟੀ ਕਰਕੇ ਪਾਣੀ ਭਰ ਲੈਂਦੇ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ, ਅਸੀਂ ਇਨਸਾਨ ਹਾਂ, ਸਾਨੂੰ ਇਨਸਾਨ ਸਮਝੋ। ਸਾਨੂੰ ਲਾਈਟ, ਪਾਣੀ, ਜੋ ਸਾਡੀ ਬੇਸਿਕ ਨੀਡਸ ਹੈ ਸਾਡੀਆਂ, ਉਹ ਪੂਰੀਆਂ ਕਰੋ ਨਾ। ਸਾਨੂੰ ਇਨਸਾਨ ਤਾਂ ਸਮਝੋ। ਅਸੀਂ ਹਰ ਪਾਸੇ ਅਸੀਂ ਮੰਗ ਕਰਕੇ ਦੇਖ ਲਈ, ਸਾਰੇ ਪਾਸੇ ਅਸੀਂ ਮਤਲਬ ਇੰਨੀ ਰਿਕੁਐਸਟ ਕੀਤੀ ਹੈ, ਸਾਡੀ ਕੋਈ ਡਿਮਾਂਡ ਕੁਛ ਨਹੀਂ ਸੁਣਦੇ ਹੀ ਨਹੀਂ ਕੋਈ।
ਐਮਐਲਏ ਸਾਹਿਬ ਕੋਲ ਗਏ ਤੁਸੀਂ? ਉਹਨਾਂ ਦੇ ਕੋਈ ਬੰਦੇ ਆਏ?
ਹਾਂਜੀ, ਅਸੀਂ ਗਏ ਹਾਂ, ਅਸੀਂ ਉਹਨਾਂ ਦੇ ਬੰਦੇ ਆਏ ਸੀਗੇ, ਉਹਨਾਂ ਨੇ ਵੀ ਕਿਹਾ ਹਾਲੇ ਸਾਡੇ ਹੱਥ 'ਚ ਕੁਛ ਨਹੀਂ ਹੈਗਾ।
ਤੇ ਤੁਸੀਂ ਇਹ ਤਖਤੀਆਂ ਵੀ ਲਾਈਆਂ ਹੋਈਆਂ, ਅਸੀਂ ਬੰਦੇ ਨਹੀਂ, ਅਸੀਂ ਬੰਦੇ ਆ, ਜਾਨਵਰ ਨਹੀਂ।
ਉਹਨਾਂ ਨੇ ਸਾਨੂੰ ਜਾਨਵਰ ਹੀ ਸਮਝਿਆ ਹੋਇਆ। ਜਿਸ ਹਿਸਾਬ ਨਾਲ ਸਾਨੂੰ ਟਰੀਟ ਕੀਤਾ ਜਾਂਦਾ ਪਿਆ, ਉਹਨਾਂ ਨੇ ਸਾਨੂੰ ਜਾਨਵਰ ਹੀ ਸਮਝ ਲਿਆ। ਸਾਡੀ ਕਲੋਨੀ ਇਸ ਤਰ੍ਹਾਂ ਦੀ, ਅਸੀਂ ਕੁੱਤਿਆਂ ਵਾਸਤੇ ਵੀ ਰੋਟੀ ਪਾਣੀ ਰੱਖਦੇ ਹਾਂ ਤੇ ਸਾਨੂੰ ਉਹਨਾਂ ਨੇ ਉਹ ਵੀ ਨਹੀਂ ਸਮਝਦੇ ਪਏ ਕਿ ਇਹਨਾਂ ਨੂੰ ਪਾਣੀ ਦੀ ਲੋੜ ਹੈ। ਤੁਹਾਡੇ ਸਾਹਮਣੇ ਹੈ ਕਿੰਨੀ ਗਰਮੀ ਪੈਂਦੀ ਪਈ, ਇਸ ਵਾਰ ਰਿਕਾਰਡ ਟੁੱਟਿਆ।
ਜਿਹਨੇ ਤੁਹਾਨੂੰ ਕਲੋਨੀ 'ਚ ਵੇਚੀ ਆ ਤੇ ਉਹਨਾਂ ਨੂੰ ਤੁਸੀਂ ਕੀ ਕਹਿੰਦੇ?
ਸ਼ਿਕਾਇਤ ਕੋਈ ਮਿਲੇ ਮੁਲੇ ਤੁਸੀਂ ਉਹਨਾਂ ਨੂੰ?
ਹਾਂ, ਅਸੀਂ ਮਿਲੇ ਹਾਂ। ਅਸੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਜਾ ਕੇ ਮਿਲੇ, ਉਹਨਾਂ ਦੇ ਘਰ ਦੇ ਅੱਗੇ ਜਾ ਕੇ ਅਸੀਂ ਇੱਕ ਜਣੇ ਦੇ ਘਰ ਦੇ ਬਾਹਰ ਜਾ ਕੇ ਬੈਠੇ ਹਾਂ ਸਿਰਫ ਗੱਲ ਕਰਨ ਵਾਸਤੇ। ਕਰਦੇ ਕਰਦੇ ਉਹਨਾਂ ਨੇ ਆਫਿਸ ਬੰਦ ਕਰ ਦਿੱਤਾ, ਫਿਰ ਸ਼ਟਰ ਡਾਊਨ ਕਰ ਦਿੱਤਾ। ਕਰਦੇ ਕਰਦੇ ਥੋੜਾ ਸਾਰਿਆਂ ਨੂੰ ਗੁੱਸਾ ਆ ਗਿਆ ਬਈ ਅਸੀਂ ਮਿਲਣ ਆਏ ਹਾਂ, ਕਮ ਸੇ ਕਮ ਸਾਨੂੰ ਮਿਲੋ ਤਾਂ ਸਹੀ। ਨਾ ਫੋਨ ਅਟੈਂਡ ਕਰਦੇ ਪਏ, ਨਾ ਕੁਝ ਕਰਦੇ ਪਏ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ ਜੀ, ਅਗਰ ਲਾਈਟ ਨਹੀਂ ਆਉਂਦੀ ਅਗਲੀ ਤੁਹਾਡੀ?
ਅਸੀਂ ਇਸ ਤਰ੍ਹਾਂ ਹੀ ਕੰਟੀਨਿਊ ਆਪਣਾ ਕਰਾਂਗੇ, ਕਿਉਂਕਿ ਅਸੀਂ ਹਰ ਪਾਸੇ ਜਾ ਚੁੱਕੇ ਹਾਂ। ਹੁਣ ਸਾਡੇ ਹੱਥ ਦੇ ਵਿੱਚ ਹੈ ਵੀ ਤੁਸੀਂ ਲੋਕ ਮੀਡੀਆ ਹੈ, ਉਹ ਸਾਡਾ ਸਾਥ ਦੇਵੇ, ਤੁਹਾਡੇ ਥਰੂ ਸਾਡੀ ਆਵਾਜ਼ ਉੱਪਰ ਸਰਕਾਰ ਤੱਕ ਪਹੁੰਚੇ ਵੀ ਸਾਨੂੰ ਇਨਸਾਨਾਂ ਵਾਂਗੂ ਟਰੀਟ ਕਰੋ, ਸਾਡੀ ਬੇਸਿਕ ਨੀਡਸ ਤਾਂ ਸਾਨੂੰ ਦਿਓ। ਵੀ ਸਾਡੀ ਕੀ ਗਲਤੀ ਵੀ ਅਸੀਂ ਆਪਣਾ ਪੈਸਾ ਪੈਸਾ ਜੋੜ ਕੇ ਅਸੀਂ ਆਪਣਾ ਘਰ ਬਣਾਇਆ।
ਕਿੱਥੇ ਰਹਿੰਦੇ ਹੋ?
ਖੁਸ਼ੀ ਇਨਕਲੇਵ ਲਾਦੀਆਂ, ਲੁਧਿਆਣਾ ਤੋਂ।
ਤੇ ਜਿਹੜੀ ਇਹ ਲਾਈਟ ਦੀ ਸਮੱਸਿਆ ਆ ਰਹੀ, ਤੁਹਾਨੂੰ ਕਿੰਨੇ ਦਿਨ ਤੋਂ ਆ ਰਹੀ ਪਿੱਛੇ?
ਇਹ 2 ਮਹੀਨੇ ਹੋ ਚੱਲੇ ਆ।
ਤੇ
ਔਰ ਕਾਫੀ ਟਾਈਮ ਤੋਂ ਅਸੀਂ ਇੱਦਾਂ ਹੀ ਆਪਣਾ ਸਮਾਂ ਗੁਜ਼ਾਰ ਰਹੇ ਹਾਂ ਔਰ ਇਸ ਸਮੇਂ ਦੇ ਵਿੱਚ ਨਾ ਕਿਸੇ ਸਰਕਾਰ ਨੇ ਸਾਡੀ ਕੋਈ ਸੁਣਵਾਈ ਕੀਤੀ ਹੈ, ਨਾ ਕਿਸੇ ਡੀਲਰ ਨੇ ਆਪਣਾ ਹੱਥ ਵਧਾਇਆ ਸਾਡੇ ਵੱਲ। ਔਰ ਮੇਰੀ ਕਾਫੀ ਮੰਗ ਇਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ ਔਰ ਜਿਹੜਾ ਵੀ ਇਹ ਕੰਮ ਹੋ ਰਿਹਾ ਹੈ, ਇਹ ਅਸੀਂ ਕਾਫੀ ਅੱਕਣ ਤੋਂ ਬਾਅਦ ਕੀਤਾ ਹੈ ਔਰ
ਨਹੀਂ, ਇਹ ਤੁਹਾਡੇ ਨਾਲ ਜਾਣ ਬੁੱਝ ਕੇ ਪਾਰਸ਼ੈਲਿਟੀ ਕੀਤੀ ਜਾ ਰਹੀ, ਤੁਹਾਡੇ ਕਿਤੇ ਹੋਰ ਏਰੀਆ 'ਚ ਲਾਈਟ ਆ ਰਹੀ ਜਾਂ ਕਿਸੇ 'ਚ ਨਹੀਂ ਆ ਰਹੀ?
ਇਹ ਸਿਰਫ ਸਾਡੇ ਨਾਲ ਹੀ ਹੋਇਆ ਹੈ। ਬਾਕੀ ਏਰੀਆ 'ਚ ਲਾਈਟ ਹੈ ਸਾਰੇ ਪਾਸੇ ਪਤਾ ਨਹੀਂ ਇਹ ਕਿਹਦਾ ਖਾਮਿਆਜ਼ਾ ਕੌਣ ਭੁਗਤੇਗਾ, ਇਹ ਬੱਚੇ ਭੁਗਤਣਗੇ ਕਿ ਇਹ ਬਜ਼ੁਰਗ ਲੋਕ ਭੁਗਤਣਗੇ ਜਾਂ ਅਸੀਂ ਭੁਗਤਾਂਗੇ। ਅਸੀਂ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਹਾਂ, ਕਿਸ ਤਰ੍ਹਾਂ ਜਾ ਰਹੇ ਹਾਂ, ਕਿਸ ਹਿਸਾਬ ਨਾਲ ਇੱਥੇ ਸਰਵਾਈਵ ਕਰ ਰਹੇ ਹਾਂ, ਬੜਾ ਮੁਸ਼ਕਿਲ ਹੈ।
ਤੇ ਅਗਲੀ ਤੁਹਾਡੀ ਰਣਨੀਤੀ ਕੀ ਰਹੂਗੀ ਹੁਣ ਜੇਕਰ ਲਾਈਟ ਨਹੀਂ ਆਉਂਦੀ, ਗਰਮੀ ਦਾ ਦੌਰ ਆ?
ਅਗਲੀ ਰਣਨੀਤੀ ਇਹੀ ਰਹੇਗੀ, ਡੀਸੀ ਦਫ਼ਤਰ ਤੇ ਵੀ ਬਾਹਰ ਅਸੀਂ ਆਪਣਾ ਰੋਜ਼ ਮਾਰਚ ਕੱਢਾਂਗੇ ਔਰ ਧਰਨਾ ਲੱਗੇਗਾ ਉੱਥੇ ਵੀ।
ਸੋਮਾ ਦੇਵੀ।
ਕਿਹੜੀ ਜਗ੍ਹਾ ਰਹਿੰਦੇ ਹੋ, ਕਿਹੜੀ ਕਲੋਨੀ ਹੈ?
ਇਹ ਖੁਸ਼ੀ ਕਲੋਨੀ।
ਕਿੱਥੇ ਪੈਂਦੀ ਹੈ ਖੁਸ਼ੀ ਇਨਕਲੇਵ?
ਇਹ ਹੋਏ ਛੋਟੀ ਲਾਦੀਆਂ ਤੋਂ।
ਛੋਟੀ ਲਾਦੀਆਂ। ਇਹ ਕਿੰਨੇ ਕੁ ਦਿਨ ਤੋਂ ਤੁਹਾਡੇ ਇੱਥੇ ਲਾਈਟ ਨਹੀਂ ਆ ਰਹੀ?
2 ਮਹੀਨੇ ਤੋਂ।
ਤੇ ਕਿੰਨੇ ਕੁ ਤੁਹਾਨੂੰ ਪਰੇਸ਼ਾਨੀ ਆ ਰਹੀ ਇਸ ਸੰਬੰਧੀ ਤੁਸੀਂ?
ਪਰੇਸ਼ਾਨੀ ਤਾਂ ਅਸੀਂ ਆਪ ਖੁਦ ਬਿਮਾਰ ਪਏ ਜਾਂਦੇ, ਹਾਰਟ ਦੀ ਪ੍ਰੋਬਲਮ ਹੈ ਮੈਨੂੰ ਖੁਦ, ਇਹ ਸ਼ੂਗਰ ਦੀ ਹੈ, ਬ੍ਰੇਨ ਦੀ ਪ੍ਰੋਬਲਮ ਹੈ। ਹੁਣ ਹੀ ਤਾਂ ਪਰ ਇਹ ਗਰਮੀ 'ਚ ਕਿਹੜੀ ਪ੍ਰੋਬਲਮ ਆਉਣਾ ਹੀ ਸਾਨੂੰ ਇੰਨੀ ਤਾਂ ਅਸੀਂ ਖੁਦ ਬਿਮਾਰ ਪਏ ਆ।
ਤੇ ਕੀ ਕਾਰਨ ਕੀ ਹੈ ਲਾਈਟ ਦਾ ਨਹੀਂ ਆਉਣ?
ਲਾਈਟ ਹੀ ਨਹੀਂ ਆ ਰਹੀ। ਸਾਡੇ ਧੋਖੇ ਨਾਲ ਸਾਡੇ ਨਾਲ ਮਕਾਨ ਕਰਤੇ ਸਾਡੇ ਨਾਲ। ਇੱਥੇ ਕਹਿੰਦੇ ਆ ਕਿ ਲਾਈਟ ਵੀ ਹੈਗੀ, ਬਿਜਲੀ ਵੀ ਹੈਗੀ, ਪਾਣੀ ਵੀ ਹੈਗਾ। ਸੀਵਰੇਜ ਵੀ ਪਈ ਹੈ, ਸਰਕਾਰੀ ਹੈ ਸਾਰਾ ਕੁਝ।
ਕਿੰਨਾ ਕੁ ਸਮਾਂ ਤੁਸੀਂ ਪਹਿਲਾਂ ਇੱਥੇ ਜਗ੍ਹਾ ਖਰੀਦੀ ਸੀ?
ਸਾਨੂੰ ਬਣੇ ਬਣਾਏ ਲਿਆ ਸੀ।
ਕਿੰਨਾ ਕੁ ਸਮਾਂ ਹੋ ਗਿਆ?
ਸਾਨੂੰ 5 ਮਹੀਨੇ ਹੋ ਗਏ, ਇਹ 17 ਮਾਰਚ ਨੂੰ ਅਸੀਂ ਆਏ ਹਾਂ ਇੱਥੇ।
ਤੇ ਉਦੋਂ ਲਾਈਟ ਲੂਟ ਆਉਂਦੀ ਸੀ?
ਜਦ ਲਾਈਟ ਆਈ ਤੇ ਪਿਛਲੇ ਪਾਸੇ ਕੁੰਡੀ ਲਾਈ ਹੋਈ ਸੀ। ਜੋ ਹੁਣ ਉਸ ਤੋਂ ਬਾਅਦ ਕੁੰਡੀ ਲਾਈਟ ਡਿਮ ਹੋਣ ਲੱਗੀ, ਫਿਰ ਕੁੰਡੀ ਬੰਦ ਹੋ ਗਈ ਉੱਥੇ ਤੇ ਉਹਨਾਂ ਨੇ ਤਾਂ
ਤੇ ਤੁਸੀਂ ਹੁਣ ਇਸ ਸੰਬੰਧੀ ਡੀਲਰ ਨੂੰ ਸ਼ਿਕਾਇਤ ਸ਼ਕੂਤ ਕੀਤੀ ਹੈ?
ਅਸੀਂ ਬਹੁਤ ਸ਼ਿਕਾਇਤ ਕੀਤੀ, ਉਹ ਸਾਡੀ ਸੁਣਾਈ ਨਹੀਂ ਕਰਦੇ ਪਏ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਲਾਈਟ ਵੀ ਮੰਗਦੇ ਆ, ਪਾਣੀ ਮੰਗਦੇ ਇੱਥੇ, ਲਾਈਟ ਮੰਗਦੇ ਉਹ ਸਾਨੂੰ।
ਤੇ ਕਿਸ ਤਰ੍ਹਾਂ ਤੁਸੀਂ 2 ਮਹੀਨੇ ਕਿੱਦਾਂ ਗੁਜ਼ਾਰਾ ਕਰ ਰਹੇ ਹੋ, ਪਾਣੀ ਰੋਟੀ ਪਾਣੀ 'ਚ?
ਬਸ ਕਦੇ ਕਰੀ ਜਾਂਦੇ, ਔਖਾ ਸੌਖਾ ਗੁਜ਼ਾਰਾ ਕਰੀ ਜਾਂਦੇ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਟੈਂਕਰ ਟੂੰਕਰ ਪਾਣੀ ਦਾ ਕੋਈ ਗੱਲਬਾਤ ਕੋਈ?
ਨਹੀਂ ਤੇ ਸਾਨੂੰ ਕੁਝ ਨਹੀਂ ਮਿਲਦਾ ਪਿਆ, ਨਾ ਟੈਂਕਰ ਮਿਲਦਾ, ਨਾ ਕੁਝ ਮਿਲਦਾ ਇੱਥੇ।
ਤੇ ਤੁਹਾਡੇ ਇਲਾਕੇ ਦੇ ਜਿਹੜੇ ਐਮਐਲਏ ਕੋਈ ਗੇੜਾ ਮਾਰ ਕੇ ਗਏ ਨੇ?
ਮਾਰਨੇ ਨੂੰ ਕੀ ਕਰੀਏ, ਉਹ ਗੇੜਾ ਮਾਰਨੇ ਨੂੰ ਕੀ ਕਰੇ, ਸਾਨੂੰ ਤੇ ਲਾਈਟ ਦੇ ਕੇ ਗਏ ਉਹ, ਸਾਨੂੰ ਕਿਹੜਾ ਲਾਈਟ ਦੇ ਕੇ ਗਏ ਉਹ?
ਗੇੜਾ ਨਹੀਂ ਮਾਰ ਕੇ ਗਏ ਉਹ।